ਸ਼੍ਰੀ ਦਰਬਾਰ ਸਾਹਿਬ 'ਚ ਅੱਜ ਵੀ ਪੁਲਿਸ ਦਾ ਸਰਚ ਆਪਰੇਸ਼ਨ ਜਾਰੀ ਹੈ। ਡੌਗ ਸਕੁਐਡ ਦੀਆਂ ਟੀਮਾਂ ਵੱਲੋਂ ਸਰਚ ਕੀਤੀ ਜਾ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਪਿਛਲੇ ਦਿਨਾਂ ਤੋਂ ਲਗਾਤਾਰ ਮਿਲ ਰਹੀਆਂ ਨੇ, ਥ੍ਰੈਟ ਮਿਲ ਰਹੇ ਨੇ। ਪੰਜ ਈਮੇਲ ਹੁਣ ਤੱਕ ਭੇਜੀਆਂ ਜਾ ਚੁੱਕੀਆਂ ਨੇ। ਪੰਜ ਈਮੇਲ ਆਈਆਂ ਨੇ ਜਿਸ ਦੇ ਵਿੱਚ ਥ੍ਰੈਟ ਦਿੱਤਾ ਗਿਆ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਧਮਾਕਾ ਕਰਨ ਦਾ। ਔਰ ਉਸ ਤੋਂ ਬਾਅਦ ਕੱਲ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਸਵਾਲ ਚੱਕੇ ਸੀ ਪੰਜਾਬ ਸਰਕਾਰ ਤੇ ਕਿ ਪੰਜਾਬ ਸਰਕਾਰ ਹੁਣ ਤੱਕ ਕੋਈ ਕਾਰਵਾਈ ਕਿਉਂ ਨਹੀਂ ਕਰ ਰਹੀ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਈਮੇਲ ਦੇ ਵਿੱਚ ਟੈਗ ਕੀਤਾ ਗਿਆ ਹੈ, ਅੰਮ੍ਰਿਤਸਰ ਦੇ ਐਮਪੀ gurjeet aujla ਨੂੰ ਵੀ ਈਮੇਲ ਦੇ ਵਿੱਚ ਟੈਗ ਕੀਤਾ ਗਿਆ ਹੈ, ਤਾਂ ਫਿਰ ਹੁਣ ਤੱਕ ਕੋਈ ਕਾਰਵਾਈ ਕਿਉਂ ਨਹੀਂ ਹੋਈ? ਉਸ ਤੋਂ ਬਾਅਦ ਗੁਰਪ੍ਰੀਤ ਭੁੱਲਰ ਜਿਹੜੇ ਪੁਲਿਸ ਕਮਿਸ਼ਨਰ ਨੇ ਅੰਮ੍ਰਿਤਸਰ ਦੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਮਾਮਲੇ ਦੇ ਸਾਊਥ ਸਟੇਟਸ ਦੇ ਨਾਲ ਤਾਰ ਜੁੜੇ ਹੋਣ ਦੇ ਕੁਝ ਸੰਕੇਤ ਵੀ ਦਿੱਤੇ ਸੀ। ਉਹਨਾਂ ਕਿਹਾ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ, ਛੇਤੀ ਅਸੀਂ ਉਹਨਾਂ ਮੁਲਜ਼ਮਾਂ ਨੂੰ ਵੀ ਹਿਰਾਸਤ 'ਚ ਲੈ ਲਵਾਂਗੇ ਜਿਨ੍ਹਾਂ ਵੱਲੋਂ ਇਹ ਈਮੇਲ ਭੇਜੀਆਂ ਗਈਆਂ ਨੇ ਜਾਂ ਧਮਕੀਆਂ ਦਿੱਤੀਆਂ ਗਈਆਂ ਨੇ। ਪਰ ਇਸ ਸਭ ਦੇ ਵਿਚਾਲੇ ਪੁਲਿਸ ਸਰਚ ਆਪਰੇਸ਼ਨ ਚਲਾ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਜਗ੍ਹਾ ਜਗ੍ਹਾ ਵੱਖ-ਵੱਖ ਥਾਵਾਂ ਤੇ ਜਿਹੜੀਆਂ ਟੀਮਾਂ ਨੇ, ਡੌਗ ਸਕੁਐਡ ਦੀਆਂ ਟੀਮਾਂ ਨੇ, ਉਹ ਵੀ ਸਰਚ ਮੁਹਿੰਮ ਚਲਾ ਰਹੀਆਂ ਨੇ। ਬੀਐਸਐਫ ਵੱਲੋਂ ਵੀ ਸਰਚ ਕੀਤੀ ਗਈ ਸੀ ਔਰ punjab police ਦੀਆਂ ਟੁਕੜੀਆਂ, ਕਮਾਂਡੋ ਦੇ ਨੌਜਵਾਨ ਜਿਹੜੇ ਨੇ ਜਵਾਨ, ਉਹ ਵੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਨਜ਼ਰ ਆ ਰਹੇ ਨੇ। ਜਿਹੜਾ ਪ੍ਰੀਮਿਸਿਸ ਹੈ, ਗਲਿਆਰਾ ਹੈ, ਉਸ ਦੇ ਉੱਥੇ ਪੁਲਿਸ ਤਾਇਨਾਤ ਹੈ। ਸਿੱਧਾ ਚੱਲਦੇ ਆ, ਮੇਰੇ ਸਹਿਯੋਗੀ ਰਾਜੀਵ ਸ਼ਰਮਾ ਜੁੜ ਰਹੇ ਨੇ ਸਾਡੇ ਨਾਲ। ਰਾਜੀਵ, ਕਿਸ ਤਰੀਕੇ ਦਾ ਮਾਹੌਲ ਹੈ? ਲਗਾਤਾਰ ਇੱਕ ਤੋਂ ਬਾਅਦ ਇੱਕ ਈਮੇਲ ਮਿਲੀਆਂ ਔਰ ਹੁਣ ਸਰਚ ਚੱਲ ਰਹੀ ਹੈ, ਅੱਜ ਲਗਾਤਾਰ ਤੀਜਾ ਚੌਥਾ ਤੀਜਾ ਦਿਨ ਹੋ ਗਿਆ।
ਆ ਬਿਲਕੁਲ ਵਿਜੇ, ਚੌਦਾਂ ਤਰੀਕ ਤੋਂ ਲਗਾਤਾਰ ਇਹ ਜਿਹੜਾ ਧਮਕੀਆਂ ਵਾਲੀਆਂ ਈਮੇਲ ਦਾ ਸਿਲਸਿਲਾ ਜਾਰੀ ਹੈ ਔਰ ਇਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਪਹਿਲੇ ਦਿਨ ਤੋਂ ਹੀ, ਕਿਉਂਕਿ ਗੁਰਪ੍ਰੀਤ ਸਿੰਘ ਭੁੱਲਰ ਦਾ ਤੁਸੀਂ ਵੀ ਜ਼ਿਕਰ ਕੀਤਾ, ਤਾਂ ਉਹਨਾਂ ਵੱਲੋਂ ਐਫ ਆਈ ਆਰ ਦਰਜ ਕਰਕੇ ਇਸ ਦੇ ਉੱਤੇ ਜਿਹੜੀਆਂ ਸਾਈਬਰ ਸੈੱਲ ਹੈ ਜਾਂ ਹੋਰ ਟੀਮਾਂ ਨੇ ਉਹ ਕੰਮ ਕਰ ਰਹੀਆਂ ਨੇ। ਪਰ ਕਿਉਂਕਿ ਸਭ ਤੋਂ ਜ਼ਰੂਰੀ ਹੈ ਗਰਾਊਂਡ ਦੇ ਉੱਤੇ ਸੰਗਤ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਜਿਹੜਾ ਉਹ ਪੈਦਾ ਨਾ ਹੋਵੇ, ਔਰ ਇਹ ਇੱਕ ਬੜੀ ਰਾਹਤ ਵਾਲੀ ਗੱਲ ਹੈ ਕਿ ਸੰਗਤ ਦੇ ਮਨ ਦੇ ਵਿੱਚ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਨਹੀਂ ਹੈ। ਬੜੇ ਆਰਾਮ ਦੇ ਨਾਲ ਸੰਗਤ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਰਹੀ ਹੈ। ਤਾਂ ਮੈਂ ਇਸ ਵੇਲੇ ਇੱਕ ਜੋੜਾ ਘਰ ਦੇ ਬਾਹਰ ਆ, ਇੱਥੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਜ਼ਿਆਦਾ ਜਿਹੜੀ ਸੰਗਤ ਹੈ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਉਸੇ ਤਰ੍ਹਾਂ ਸੇਵਾਦਾਰ ਵੀ ਹਰ ਰੋਜ਼ ਦੀ ਤਰ੍ਹਾਂ ਆਪਣੀ ਆਪਣੀ ਸੇਵਾ ਦੇ ਵਿੱਚ ਰੁੱਝੇ ਹੋਏ ਨਜ਼ਰ ਆ ਰਿਹਾ। ਤਾਂ ਇਹਨਾਂ ਧਮਕੀਆਂ ਦਾ ਕਿਸੇ ਵੀ ਗੁਰੂ ਦੇ ਸਿੱਖ ਤੇ, ਕਿਸੇ ਵੀ ਸ਼ਰਧਾਲੂ ਦੇ ਉੱਤੇ ਕੋਈ ਅਸਰ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਤਾਂ ਇਹੀ ਸਭ ਤੋਂ ਜ਼ਰੂਰੀ ਹੁੰਦਾ, ਕਿਉਂਕਿ ਐਸੇ ਜਿਹੜੇ ਸ਼ਰਾਰਤੀ ਲੋਕ ਨੇ ਉਹ ਕਈ ਵਾਰ ਜਿਹੜੀ ਸੰਗਤ ਹੈ ਉਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਦੂਜੇ ਪਾਸੇ ਗਠੜੀ ਘਰ ਜੋ ਹੈ ਉੱਥੇ ਇਸ ਵੇਲੇ ਪੁਲਿਸ ਵੱਲੋਂ ਆਪਣਾ ਜਿਹੜਾ ਸਰਚ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ, ਕਿਉਂਕਿ ਜਦੋਂ ਅਜਿਹੀਆਂ ਸ਼ਰਾਰਤਾਂ ਕਿਸੇ ਵੱਲੋਂ ਕੀਤੀਆਂ ਜਾਣ ਤਾਂ ਇਹਤਿਆਤਨ ਐਸੇ ਕਦਮ ਜਿਹੜੇ ਨੇ ਉਹ ਚੁੱਕਣੇ ਬਣਦੇ ਨੇ। ਹਾਲਾਂਕਿ ਕੌਣ ਲੋਕ ਨੇ, ਕਿਹੜੇ ਲੋਕਾਂ ਵੱਲੋਂ ਇਹ ਸ਼ਰਾਰਤ ਕੀਤੀ ਗਈ, ਸਭ ਤੋਂ ਵੱਡੇ ਆਸਥਾ ਦੇ ਕੇਂਦਰ ਨੂੰ ਇਸ ਤਰੀਕੇ ਦੇ ਨਾਲ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਹਿਮਾਕਤ ਹੈ ਜਾਂ ਜਿਹੜੀ ਜੁਰਤ ਕੀਤੀ ਗਈ, ਤਾਂ ਇੱਥੇ ਤੁਸੀਂ ਦੇਖੋ ਕਿ punjab police ਦੇ ਜਿਹੜੇ ਅਧਿਕਾਰੀ ਨੇ ਔਰ ਵੱਖ-ਵੱਖ ਟੀਮਾਂ ਜਿਹੜੀਆਂ ਨੇ, ਸਵੈਟ ਟੀਮ ਵੀ ਹੈ, ਡੌਗ ਸਕੁਐਡ, ਇਹਤਿਆਤਨ ਇਹ ਸਾਰੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ ਤਾਂ ਕਿ ਸੰਗਤ ਦੇ ਮਨ ਦੇ ਵਿੱਚ ਇੱਕ, ਹਾਲਾਂਕਿ ਗੁਰੂ ਘਰ ਨੂੰ ਲੈ ਕੇ ਤਾਂ ਹਰ ਕਿਸੇ ਦੇ ਮਨ ਦੇ ਵਿੱਚ ਵਿਸ਼ਵਾਸ ਹੈ, ਪਰ ਇੱਕ ਇਹ ਵੀ ਤਸੱਲੀ ਉਹਨਾਂ ਨੂੰ ਦੇਣੀ ਜ਼ਰੂਰ ਬਣਦੀ ਹੈ ਕਿ ਪੁਲਿਸ ਵੀ ਇਸ ਚੀਜ਼ ਨੂੰ ਲੈ ਕੇ ਕਾਫੀ ਜੋ ਹੈ ਸਖਤ ਹੈ ਔਰ ਇਸ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਇਹ ਜਿਹੜੇ ਇਹਤਿਆਤਨ ਕਦਮ ਨੇ ਉਹ ਚੱਕੇ ਜਾ ਰਹੇ ਨੇ। ਖੁਦ ਏਸੀਪੀ ਸਵੇਰ ਤੋਂ ਲਗਾਤਾਰ ਇਸ ਟੀਮ ਦੀ ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਵੀ ਜਾਣਕਾਰੀ ਦਿੱਤੀ ਸੀ ਕਿ ਇਹਨਾਂ ਟੀਮਾਂ ਦਾ ਇਹੀ ਮਕਸਦ ਹੈ ਕਿ ਪੂਰੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾ ਕੇ ਹਰ ਇੱਕ ਚੀਜ਼ ਦੇ ਉੱਤੇ ਬਰੀਕੀ ਦੇ ਨਾਲ ਉਸ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾਵੇ। ਤਾਂ ਗਠੜੀ ਘਰ ਹੈ, ਕਿਉਂਕਿ ਦੁਨੀਆ ਤੋਂ, ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਮੁਲਕਾਂ ਤੋਂ ਸੰਗਤ ਇੱਥੇ ਆਉਂਦੀ ਹੈ, ਤਾਂ ਇਸ ਕਰਕੇ ਹਰ ਚੀਜ਼ ਦੇ ਉੱਤੇ ਨਜ਼ਰ ਰੱਖਣਾ ਨਾ ਤਾਂ ਐਸਜੀਪੀਸੀ ਦੀ ਜਿਹੜੀ ਟਾਸਕ ਫੋਰਸ ਹੈ ਉਸ ਦੇ ਲਈ ਅਸੀਂ ਕਹਿ ਸਕਦੇ ਕਿ ਲਾਜ਼ਮੀ, ਪਰ ਕਿਉਂਕਿ ਗੁਰੂ ਘਰ ਹੈ ਤਾਂ ਹਰ ਕੋਈ ਇਹ ਸੋਚ ਕੇ ਹੀ ਇੱਥੇ ਆਉਂਦਾ ਕਿ ਇੱਥੇ ਮਰਿਆਦਾ ਦਾ ਧਿਆਨ ਕਿਸ ਤਰੀਕੇ ਦੇ ਨਾਲ ਰੱਖਣਾ ਹੈ। ਪਰ ਜਿਸ ਤਰੀਕੇ ਦੇ ਨਾਲ ਚੌਦਾਂ ਤਰੀਕ ਤੋਂ ਲਗਾਤਾਰ ਜਿਹੜੀਆਂ ਈਮੇਲ ਦੇ ਜ਼ਰੀਏ ਧਮਕੀਆਂ ਦਾ ਸਿਲਸਿਲਾ ਜਾਰੀ ਹੈ, ਤਾਂ ਉਸ ਨੂੰ ਦੇਖਦਿਆਂ ਹੋਇਆਂ ਪੁਲਿਸ ਵੱਲੋਂ ਇਹ ਜਿਹੜੇ ਸਾਰੇ ਪ੍ਰਬੰਧ ਨੇ ਉਹ ਕੀਤੇ ਗਏ ਨੇ ਔਰ ਚੌਦਾਂ ਤਰੀਕ ਤੋਂ ਹੀ ਲਗਾਤਾਰ ਇਸੇ ਤਰੀਕੇ ਦੇ ਨਾਲ ਜਿਹੜੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਰਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤੁਸੀਂ ਦੇਖੋ ਕਿ punjab police ਦੇ ਜਿਹੜੇ ਵੱਖ-ਵੱਖ ਦਸਤੇ ਨੇ ਜਿਹੜੇ ਕਿ ਇਸ ਤਰੀਕੇ ਦੇ ਨਾਲ ਵਿਸਫੋਟਕ ਸਮੱਗਰੀ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕਰਦੇ ਨੇ, ਵੱਖ-ਵੱਖ ਤਰ੍ਹਾਂ ਦੀ ਉਹਨਾਂ ਦੇ ਕੋਲ ਮਸ਼ੀਨਰੀ ਹੈ, ਮੈਟਲ ਡਿਟੈਕਟਰ ਨੇ, ਤਾਂ ਉਹਨਾਂ ਦੇ ਜ਼ਰੀਏ ਇਹ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਵਿਜੇ, ਇਹ ਤਾਂ ਤਸਵੀਰ ਹੈ ਜਿੱਥੇ ਚੈਕਿੰਗ ਹੋ ਰਹੀ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਸ਼ੁਰੂਆਤ ਵੇਲੇ ਦਿਖਾਇਆ ਕਿ ਸੰਗਤ ਦੀ ਆਮਦ ਦੇ ਵਿੱਚ ਕੋਈ ਵੀ ਗਿਰਾਵਟ, ਕੋਈ ਵੀ ਫਰਕ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕੱਲ ਤੋਂ ਕੱਲ ਸ਼ੁੱਕਰਵਾਰ ਹੈ, ਵੀਕਐਂਡ ਤੇ ਸੰਗਤ ਦੀ ਗਿਣਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਉਸੇ ਤਰੀਕੇ ਦੀ ਹੀ ਸੰਗਤ ਦੀ ਜਿਹੜੀ ਆਮਦ ਹੈ ਦਰਬਾਰ ਸਾਹਿਬ ਵਿਖੇ ਨਜ਼ਰ ਆ ਰਹੀ ਹੈ, ਕਿਉਂਕਿ ਸੰਗਤ ਇੱਥੇ ਆ ਕੇ ਸਰਬੱਤ ਦਾ ਭਲਾ ਮੰਗਦੀ ਹੈ। ਪਰ ਜਿਹੜੇ ਲੋਕ ਇਸ ਤਰੀਕੇ ਦੀਆਂ ਸ਼ਰਾਰਤਾਂ ਕਰਦੇ ਨੇ ਜਾਂ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਨੂੰ ਸੰਗਤ ਦੀ ਇਹ ਆਮਦ ਔਰ ਗੁਰੂ ਘਰ ਪ੍ਰਤੀ ਜਿਹੜੀ ਸ਼ਰਧਾ ਹੈ ਉਹ ਕਿਤੇ ਨਾ ਕਿਤੇ ਮੂੰਹ ਤੋੜਵਾਂ ਜਵਾਬ ਜ਼ਰੂਰ ਦਿੰਦੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇਹ ਮੰਗ ਜ਼ਰੂਰ ਕੇਂਦਰ ਸਰਕਾਰ ਤੋਂ ਕੀਤੀ ਗਈ ਹੈ ਕਿ ਇਹ ਪਤਾ ਲਗਾਇਆ ਜਾਵੇ ਕਿ ਇਹ ਲੋਕ ਕੌਣ ਨੇ, ਇਹਨਾਂ ਦੀ ਕੀ ਮਨਸ਼ਾ ਹੈ, ਜਿਹੜੇ ਕਿ ਇਸ ਤਰੀਕੇ ਦੇ ਨਾਲ ਆਸਥਾ ਦੇ ਕੇਂਦਰ ਸ੍ਰੀ ਹਰਮੰਦਰ ਸਾਹਿਬ ਨੂੰ ਟਾਰਗੇਟ ਕਰਨ ਦੀ ਗੱਲ ਕਰ ਰਹੇ ਨੇ। ਤਾਂ ਉਹਨਾਂ ਲੋਕਾਂ ਬਾਰੇ ਪਤਾ ਲਗਾਉਣਾ ਬਹੁਤ ਜ਼ਰੂਰੀ ਹੈ ਔਰ ਇਹੀ ਮੰਗ ਜਿਹੜੀ ਹੈ ਉਹ ਐਸਜੀਪੀਸੀ ਦੇ ਪ੍ਰਧਾਨ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਕਿ ਉਹਨਾਂ ਲੋਕਾਂ ਨੂੰ ਬੇਨਕਾਬ ਕੀਤਾ ਜਾਵੇ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਇਹ ਜਿਹੜੀਆਂ ਧਮਕੀਆਂ ਵਾਲੀਆਂ ਈਮੇਲਜ਼ ਨੇ ਉਹ ਲਗਾਤਾਰ ਭੇਜਦੇ ਹੋਏ ਨਜ਼ਰ ਆ ਰਹੇ ਨੇ। ਜੀ
ਅੱਛਾ ਰਾਜੀਵ, ਗੁਰਪ੍ਰੀਤ ਭੁੱਲਰ ਹੋਰਾਂ ਦਾ ਆਪਾਂ ਜ਼ਿਕਰ ਕਰ ਰਹੇ ਸੀ, ਕੱਲ ਉਹਨਾਂ ਨੇ ਕੁਝ ਇਸ਼ਾਰੇ ਕੀਤੇ ਸੀ, ਕੁਝ ਸੰਕੇਤ ਦਿੱਤੇ ਸੀ ਕਿ ਪੁਲਿਸ ਵੈਰੀਫਾਈ ਕਰ ਰਹੀ ਹੈ, ਆਈਪੀ ਐਡਰੈਸ ਖੰਗਾਲੇ ਜਾ ਰਹੇ ਨੇ ਔਰ ਉਸ ਦੇ ਵਿੱਚ ਸਾਊਦਰਨ ਸਟੇਟਸ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਕੋਈ ਦੱਖਣੀ ਭਾਰਤ ਦੇ ਸੂਬਿਆਂ ਤੋਂ ਇਹੋ ਜਿਹੇ ਲੋਕ ਨੇ ਜਿਹੜਾ ਕੋਈ ਕੋਈ ਹੋ ਸਕਦਾ ਕੋਈ ਸ਼ਰਾਰਤੀ ਅਨਸਰ ਜਿਹਦੇ ਜ਼ਿਆਦਾ ਚਾਂਸਸ ਨੇ ਉਹ ਹੋਣਗੇ ਜਿਨ੍ਹਾਂ ਵੱਲੋਂ ਐਸੀਆਂ ਈਮੇਲਸ ਭੇਜੀਆਂ ਗਈਆਂ। ਤਾਂ ਕੀ ਪੁਲਿਸ ਨੂੰ ਕੋਈ ਸਫਲਤਾ ਮਿਲੀ ਹੈ? ਤਾਂ ਸ਼੍ਰੀ ਦਰਬਾਰ ਸਾਹਿਬ ਦੀਆਂ ਇਹ ਤਸਵੀਰਾਂ ਨੇ ਅਸੀਂ ਦਿਖਾ ਰਹੇ ਹਾਂ। ਸਾਡੇ ਸਹਿਯੋਗੀ ਰਾਜੀਵ ਜੁੜੇ ਹੋਏ ਨੇ, ਦੁਬਾਰਾ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਨ ਦੀ। ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਪੁਲਿਸ ਅਧਿਕਾਰੀ ਨੇ, ਪੁਲਿਸ ਦੇ ਜਿਹੜੇ ਸਵੈਟ ਟੀਮਾਂ ਨੇ ਔਰ ਜਿਹੜੀਆਂ punjab police ਦੀਆਂ ਟੀਮਾਂ ਨੇ, ਸਾਰੀਆਂ ਡੌਗ ਸਕੁਐਡ ਨੇ, ਉਹਨਾਂ ਵੱਲੋਂ ਸਰਚ ਆਪਰੇਸ਼ਨ ਕੀਤੀ ਜਾ ਰਹੀ ਹੈ। ਰਾਜੀਵ ਦੁਬਾਰਾ ਜੁੜ ਗਏ ਨੇ ਸਾਡੇ ਨਾਲ। ਰਾਜੀਵ, ਮੈਂ ਇਹ ਪੁੱਛ ਰਿਹਾ ਸੀ ਕਿ ਆਪਾਂ ਗੁਰਪ੍ਰੀਤ ਭੁੱਲਰ ਹੋਰਾਂ ਦਾ ਜ਼ਿਕਰ ਕਰ ਰਹੇ ਸੀ, ਕੱਲ ਉਹਨਾਂ ਨੇ ਕੁਝ ਇਸ਼ਾਰਾ ਕੀਤਾ ਸੀ ਕਿ ਸਾਊਦਰਨ ਸਟੇਟਸ ਦੇ ਵੱਲ ਉਹਨਾਂ ਸੰਕੇਤ ਦਿੱਤੇ। ਜ਼ਾਹਿਰ ਜੀ ਗੱਲ ਹੈ, ਜਿਹੜੇ ਕੋਈ ਲੋਕ ਐਸਾ ਐਸੀ ਹਿਮਾਕਤ ਕਰਦੇ ਨੇ ਜਾਂ ਐਸੀਆਂ ਗਲਤ ਅਫਵਾਹਾਂ ਫੈਲਾਉਂਦੇ ਨੇ, ਉਹਨਾਂ ਨੂੰ ਪੁਲਿਸ ਟਰੇਸ ਤੇ ਕਾਫੀ ਹੱਦ ਤੱਕ ਕਰ ਚੁੱਕੀ ਹੈ। ਕੋਈ ਅਰੈਸਟ ਜਾਂ ਪੁਲਿਸ ਉਹਨਾਂ ਤੱਕ ਪਹੁੰਚੀ ਹੋਵੇ, ਉਸ ਮਾਮਲੇ 'ਚ ਕੋਈ ਅਪਡੇਟ ਮਿਲ ਪਾਈ?
ਦੇਖੋ, ਜਿੱਥੋਂ ਤੱਕ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਜਿਹੜੀ ਗੱਲ ਉਹ ਕਰ ਰਹੇ ਨੇ, ਉਹ ਜਿਹੜੀ ਈਮੇਲ ਪੰਦਰਾਂ ਜੁਲਾਈ ਨੂੰ ਭੇਜੀ ਗਈ ਸੀ ਉਸ ਦੀ ਕਾਪੀ ਸਾਡੇ ਕੋਲ ਵੀ ਪਹੁੰਚੀ ਔਰ ਉਸ ਦੇ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਤਾਮਿਲਨਾਡੂ ਔਰ ਹੋਰ ਕੁਝ ਪੱਤਰਕਾਰਾਂ ਦਾ ਜ਼ਿਕਰ ਕੀਤਾ ਗਿਆ, ਉੱਥੋਂ ਦੇ ਡੀਜੀਪੀ ਦਾ ਜ਼ਿਕਰ ਕੀਤਾ ਗਿਆ। ਤਾਂ ਉਸ ਤੋਂ ਇਹ ਅੰਦਾਜ਼ਾ ਤਾਂ ਪਹਿਲੇ ਦਿਨ ਤੋਂ ਹੀ ਲਗਾਇਆ ਜਾ ਸਕਦਾ ਕਿ ਇਹ ਤਾਮਿਲਨਾਡੂ ਜਾਂ ਸਾਊਥ ਵਾਲੇ ਪਾਸਿਓਂ ਕਿਸੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੋਵੇ। ਪਰ ਉਸ ਦੇ ਵਿੱਚ ਇੱਕ ਅਹਿਮ ਤੱਥ ਇਹ ਹੈ ਕਿ ਜਿਹੜੀ ਈਮੇਲ ਭੇਜੀ ਗਈ ਹੈ ਉਹ ਉੱਥੋਂ ਦੇ ਸੀਐਮ ਦੀ ਈਮੇਲ ਤੋਂ ਆਈ ਹੈ। ਦੂਸਰੇ ਪਾਸੇ ਜਿਹੜੀ ਦੂਸਰੀ ਈਮੇਲ ਹੈ ਉਹ ਜਿਹੜੇ ਭਾਰਤ ਦੇ ਸਾਬਕਾ ਚੀਫ ਜਸਟਿਸ ਰਹਿ ਚੁੱਕੇ ਨੇ ਉਹਨਾਂ ਦੀ ਈਮੇਲ ਤੋਂ ਆਈ ਹੈ। ਤਾਂ ਜਿਹੜੇ ਇਸ ਚੀਜ਼ ਦੇ ਮਾਹਿਰ ਨੇ, ਉਹਨਾਂ ਦੇ ਨਾਲ ਜਦੋਂ ਅਸੀਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਸ ਸ਼ਖਸ ਵੱਲੋਂ ਵੀ ਇਹ ਸ਼ਰਾਰਤ ਕੀਤੀ ਗਈ ਹੈ, ਉਸ ਵੱਲੋਂ ਪਹਿਲਾਂ ਉਹਨਾਂ ਦੀਆਂ ਈਮੇਲ ਜਿਹੜੀਆਂ ਨੇ ਉਹ ਹੈਕ ਕੀਤੀਆਂ ਗਈਆਂ ਔਰ ਉਸ ਤੋਂ ਬਾਅਦ ਉਸ ਈਮੇਲ ਤੋਂ ਅੱਗੇ ਐਸਜੀਪੀਸੀ ਨੂੰ, ਸਾਂਸਦ gurjeet aujla ਨੂੰ ਉਸ ਦੇ ਵਿੱਚ ਸੀਸੀ ਕੀਤਾ ਗਿਆ, ਪੰਜਾਬ ਦੇ ਮੁੱਖ ਮੰਤਰੀ ਨੂੰ। ਤਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਈਮੇਲਸ ਭੇਜ ਕੇ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਵਿੱਚ, ਅੰਮ੍ਰਿਤਸਰ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਇੱਕ ਮਾਹੌਲ ਨੂੰ ਖਰਾਬ ਕਰਨ ਦੀ ਇੱਕ ਕਹਿ ਸਕਦੇ ਹਾਂ ਕਿ ਕੋਝੀ ਸਾਜ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ।
ਹੂੰ ਹੂੰ
ਪਰ ਉਸ ਦੇ ਵਿੱਚ ਉਹ ਕਾਮਯਾਬ ਇਸ ਕਰਕੇ ਫਿਲਹਾਲ ਹੁੰਦੇ ਹੋਏ ਨਜ਼ਰ ਨਹੀਂ ਆ ਰਹੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ ਹਰਜਿੰਦਰ ਸਿੰਘ ਧਾਮੀ ਨੇ ਜਿਹੜਾ ਖਦਸ਼ਾ ਜ਼ਾਹਿਰ ਕੀਤਾ ਸੀ ਕਿ ਉਹਨਾਂ ਨੂੰ ਅਜਿਹਾ ਲੱਗਦਾ ਹੈ ਕਿ ਕਿਸੇ ਨਾ ਕਿਸੇ ਸ਼ਰਾਰਤੀ ਦੀ, ਕਿਸੇ ਨਾ ਕਿਸੇ ਦੇਸ਼ ਵਿਰੋਧੀ ਤਾਕਤ ਦੀ ਇੱਕ ਇਹ ਮਨਸ਼ਾ ਹੋ ਸਕਦੀ ਹੈ ਕਿ ਹਰਮੰਦਰ ਸਾਹਿਬ ਜਿਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਸੰਗਤ ਪਹੁੰਚਦੀ ਹੈ ਤਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਡਰ ਪੈਦਾ ਕੀਤਾ ਜਾਵੇ ਤਾਂ ਕਿ ਸੰਗਤ ਦੀ ਜਿਹੜੀ ਸੰਖਿਆ ਗਿਣਤੀ ਹੈ ਉਹ ਘਟੇ। ਪਰ ਉਹ ਗਿਣਤੀ ਘਟਣ ਦੀ ਬਜਾਏ ਵੱਧਦੀ ਨਜ਼ਰ ਆ ਰਹੀ ਹੈ, ਕਿਉਂਕਿ ਅੱਗੇ ਵੀਕਐਂਡ ਹੈ, ਸ਼ਨੀ ਐਤਵਾਰ, ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸੰਗਤ ਦੀ ਆਮਦ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤਾਂ ਪੁਲਿਸ ਦੀਆਂ ਟੀਮਾਂ ਲਗਾਤਾਰ ਆਪਣੇ ਕੰਮ ਦੇ ਵਿੱਚ ਜੁਟੀਆਂ ਹੋਈਆਂ ਨੇ। ਤੁਸੀਂ ਦੇਖੋ ਕਿ ਹੁਣ ਗੱਠੜੀ ਘਰ ਤੋਂ ਬਾਹਰ ਨਿਕਲ ਕੇ ਅਗਲੇ ਪਾਸੇ, ਕਿਉਂਕਿ ਇਸ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਸਰਾਵਾਂ ਨੇ ਜਿੱਥੇ ਸੰਗਤ ਆ ਕੇ ਰੁਕਦੀ ਹੈ, ਦੂਰ ਦੂਰ ਬਾਹਰਲੀ ਰਾਜਾਂ ਤੋਂ, ਬਾਹਰਲੇ ਸੂਬਿਆਂ ਤੋਂ ਔਰ ਮੁਲਕਾਂ ਤੋਂ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ, ਉਹਨਾਂ ਦੇ ਰੁਕਣ ਦੇ ਲਈ ਇੱਥੇ ਸਰਾਵਾਂ ਬਣਾਈਆਂ ਗਈਆਂ ਨੇ। ਔਰ ਜਦੋਂ ਬਹੁਤ ਜ਼ਿਆਦਾ ਸੰਗਤ ਹੋਵੇ, ਉਹਨਾਂ ਦੇ ਕੋਲ ਬਹੁਤ ਜ਼ਿਆਦਾ ਸਮਾਨ ਵੀ ਹੁੰਦਾ ਹੈ, ਤਾਂ ਹਰ ਇੱਕ ਚੀਜ਼ ਨੂੰ ਚੈੱਕ ਕਰਨਾ ਕਈ ਵਾਰ ਥੋੜਾ ਮੁਸ਼ਕਲ ਜ਼ਰੂਰ ਹੁੰਦਾ। ਪਰ ਜਿਸ ਤਰੀਕੇ ਦੀ ਇਹ ਸ਼ਰਾਰਤ ਕੀਤੀ ਗਈ ਹੈ ਤਾਂ ਉਸ ਸ਼ਰਾਰਤ ਨੂੰ ਗੰਭੀਰਤਾ ਦੇ ਨਾਲ ਲੈ ਰਹੀ ਹੈ ਪੁਲਿਸ। ਇਹ ਨਹੀਂ ਕਿ ਇੱਕ ਈਮੇਲ ਆਈ ਔਰ ਉਸ ਤੋਂ ਬਾਅਦ ਪੁਲਿਸ ਜੋ ਹੈ ਉਹ ਹੱਥਾਂ ਤੇ ਹੱਥ ਧਰ ਕੇ ਬੈਠੀ ਹੈ, ਪਰ ਕਿਉਂਕਿ ਜਦੋਂ ਕੋਈ ਅਜਿਹੀ ਸ਼ਰਾਰਤ ਕਰਦਾ ਤਾਂ ਉਸ ਸ਼ਰਾਰਤ ਦੀ ਆੜ ਦੇ ਵਿੱਚ ਵੀ ਕੋਈ ਉਸ ਦਾ ਫਾਇਦਾ ਜਿਹੜਾ ਉਹ ਨਾ ਲੈ ਸਕੇ, ਉਸ ਕਰਕੇ ਪੁਲਿਸ ਜੋ ਹੈ ਅੱਜ ਸਵੇਰ ਤੋਂ ਹੀ ਗਰਾਊਂਡ ਜ਼ੀਰੋ ਤੇ ਨਜ਼ਰ ਆ ਰਹੀ ਹੈ। ਦਰਬਾਰ ਸਾਹਿਬ ਦੇ ਆਲੇ ਦੁਆਲੇ ਦਾ ਜਿੰਨਾ ਆਲੇ ਦੁਆਲੇ ਦਾ ਜਿੰਨਾ ਵੀ ਇਲਾਕਾ ਹੈ, ਵੱਖ-ਵੱਖ ਜੋ ਮੈਕੈਨਿਜ਼ਮ ਹੈ, ਜੋ ਮਸ਼ੀਨਰੀ ਹੈ ਜਿਸ ਦੇ ਨਾਲ ਡਿਟੈਕਟ ਕੀਤਾ ਜਾ ਸਕੇ ਕਿ ਕੋਈ ਵਿਸਫੋਟਕ ਜਾਂ ਵਿਸਫੋਟਕ ਸਮੱਗਰੀ ਜਿਹੜੀ ਹੈ ਉਹ ਤਾਂ ਨਹੀਂ ਕਿਤੇ ਰੱਖੀ ਗਈ, ਤਾਂ ਉਸ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਚੈੱਕ ਕਰਕੇ ਇੱਕ ਸੰਗਤ ਦੇ ਮਨ ਦੇ ਵਿੱਚ ਵੀ ਇਹ ਭਰੋਸਾ ਪੈਦਾ ਕੀਤਾ ਜਾ ਰਿਹਾ ਕਿ ਡਰ ਵਾਲਾ ਕੋਈ ਮਾਹੌਲ ਨਹੀਂ। ਹਾਲਾਂਕਿ ਪਹਿਲੇ ਦਿਨ ਤੋਂ ਹੀ ਜਿੱਥੇ ਪੁਲਿਸ ਕਮਿਸ਼ਨਰ ਨੇ ਇਹ ਗੱਲ ਕਹੀ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ, ਤਾਂ ਐਸਜੀਪੀਸੀ ਦੇ ਪ੍ਰਧਾਨ ਔਰ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਰਘਬੀਰ ਸਿੰਘ, ਉਹਨਾਂ ਵੱਲੋਂ ਵੀ ਸੰਗਤ ਨੂੰ ਇਹੀ ਅਪੀਲ ਕੀਤੀ ਗਈ ਹੈ ਕਿ ਇਹ ਜਿਹੜੀਆਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਦੇ ਵੱਲ ਧਿਆਨ ਦੇਣ ਦੀ ਬਜਾਏ ਸੰਗਤ ਬੇਖੌਫ ਹੋ ਕੇ, ਨਿਰਭੈ ਹੋ ਕੇ ਜਿਸ ਤਰ੍ਹਾਂ ਪਹਿਲਾਂ ਹਰ ਰੋਜ਼ ਗੁਰੂ ਘਰ ਨਤਮਸਤਕ ਹੋਣ ਦੇ ਲਈ ਆਉਂਦੀ ਹੈ, ਉਸੇ ਤਰੀਕੇ ਦੇ ਨਾਲ ਆਵੇ ਔਰ ਉਹ ਚੀਜ਼ ਹਰਮੰਦਰ ਸਾਹਿਬ ਦੇ ਅੰਦਰ ਔਰ ਬਾਹਰ ਨਜ਼ਰ ਵੀ ਆ ਰਹੀ ਹੈ। ਜੀ ਗੌਰਵ ਜੀ ਵਿਜੇ।
ਠੀਕ ਹੈ, ਧੰਨਵਾਦ ਰਾਜੀਵ, ਸ਼ੁਕਰੀਆ ਇਹ ਪੂਰੀ ਜਾਣਕਾਰੀ ਦੇਣ ਲਈ, ਇਹ ਤਸਵੀਰਾਂ ਸਾਂਝੀਆਂ ਕਰਨ ਲਈ। ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਬਾਹਰ ਇਹ ਤਸਵੀਰਾਂ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਦਿਖਾ ਰਹੇ ਨੇ।
ਕਿ ਕਿਸ ਤਰੀਕੇ ਨਾਲ ਪੁਲਿਸ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਸਰਚ ਆਪਰੇਸ਼ਨ ਚਲਾਈ ਜਾ ਰਿਹਾ ਹੈ, ਹਰ ਕਿਸੇ ਤੇ ਨਜ਼ਰ ਰੱਖੀ ਜਾ ਰਹੀ ਹੈ। ਕੋਈ ਗੱਡੀਆਂ ਰੱਖੀਆਂ ਖੜੀਆਂ ਨੇ, ਕੋਈ ਸਮਾਨ ਪਿਆ ਹੈ, ਹਰ ਦੀ ਬੜੀ ਗੰਭੀਰਤਾ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਸਵੈਟ ਟੀਮਾਂ ਨੇ, ਡੌਗ ਸਕੁਐਡ ਨੇ, punjab police ਦੇ ਕਮਾਂਡੋਜ਼ ਨੇ, ਪੁਲਿਸ ਦੇ ਦੂਸਰੇ ਅਧਿਕਾਰੀ ਨੇ, ਸਾਰੇ ਇਸ ਵੇਲੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਆਸ-ਪਾਸ ਪੂਰੇ ਤਰੀਕੇ ਨਾਲ ਮੁਸਤੈਦੀ ਦਿਖਾ ਰਹੇ ਨੇ ਕਿ ਕੋਈ ਵੀ ਅਗਰ ਐਸਾ ਕੋਈ ਸ਼ਖਸ, ਐਸਾ ਕੋਈ ਅਨਸਰ ਨਜ਼ਰ ਆਉਂਦਾ ਤਾਂ ਉਸ ਨੂੰ ਤੁਰੰਤ ਦਬੋਚਿਆ ਜਾ ਸਕੇ।